ਤਾਂ ਟਮਾਟਰਾਂ ਦੇ ਨਾਲ ਭਰਿਆ ਇੱਕ ਟਰੱਕ ਅਚਾਨਕ ਪਲਟ ਗਿਆ। ਦੱਸਿਆ ਜਾ ਰਿਹਾ ਕਿ ਟਰੱਕ ਇੱਕ ਪਾਸੇ ਸੜਕ ਉੱਚੀ ਹੋਣ ਅਤੇ ਮਿੱਟੀ ਧਸਣ ਦੇ ਕਾਰਨ ਅਨਬੈਲੈਂਸ ਹੋ ਜਾਂਦਾ ਹੈ, ਜਿਸ ਦੌਰਾਨ ਟਮਾਟਰਾਂ ਦੇ ਨਾਲ ਭਰਿਆ ਟਰੱਕ ਹੈ ਜੋ ਸੜਕ ਕਿਨਾਰੇ ਪਲਟ ਗਿਆ। ਤਾਂ ਇਸ ਦੌਰਾਨ ਟਰੱਕ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਟਮਾਟਰ ਭਰੇ ਹੋਏ ਸਨ ਤੇ ਸੜਕ ਕਿਨਾਰੇ ਖਿਲਰ ਜਾਂਦੇ ਨੇ। ਤਾਂ ਮੌਕੇ ਦੇ ਉੱਤੇ ਮੌਜੂਦ ਲੋਕਾਂ ਦੇ ਵੱਲੋਂ ਫੁਰਤੀ ਦੇ ਨਾਲ ਆਪਣੇ ਝੋਲੇ ਅਤੇ ਲਿਫਾਫੇ ਕੱਢ ਕੇ ਟਮਾਟਰ ਇਕੱਠਾ ਅ, ਕੀਤੇ ਜਾਂਦੇ ਨੇ। ਤਸਵੀਰਾਂ ਦੇਖ ਸਕਦੇ ਹੋ, ਟਮਾਟਰਾਂ ਦੇ ਨਾਲ ਭਰਿਆ ਟਰੱਕ ਪਲਟਿਆ ਹੈ। ਤਾਂ ਟਰੱਕ ਇੱਕ ਪਾਸੇ ਸੜਕ ਉੱਚੀ ਹੋਣ ਅਤੇ ਮਿੱਟੀ ਧਸਣ ਦੇ ਕਾਰਨ ਅਨਬੈਲੈਂਸ ਹੋ ਗਿਆ ਸੀ, ਜਿਸ ਦੇ ਚੱਲਦੇ ਟਰੱਕ ਪਲਟ ਗਿਆ। ਟਰੱਕ ਟੁੱਟ ਕੇ ਚਕਨਾਚੂਰ ਹੋ ਗਿਆ। ਉੱਥੇ ਹੀ ਮਾਲੀ ਨੁਕਸਾਨ ਵੀ ਵੱਡਾ ਹੋਇਆ ਹੈ ਤੇ ਦੱਸ ਦਈਏ ਕਿ ਇਸ ਦੌਰਾਨ ਕੋਈ ਜਾਨੀ ਨੁਕਸਾਨ ਹੋਣ ਦੀ ਖਬਰ ਨਹੀਂ ਹੈ। ਤਾਂ ਟਰੱਕ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਟਮਾਟਰ ਭਰੇ ਹੋਏ ਸਨ, ਜੋ ਕਿ ਸੜਕ ਕਿਨਾਰੇ ਖਿਲਰ ਗਏ। ਤਾਂ ਮੌਕੇ ਦੇ ਉੱਤੇ ਅ, ਮੌਜੂਦ ਲੋਕਾਂ ਨੇ ਫੁਰਤੀ ਦਿਖਾਉਂਦੇ ਹੋਏ ਅ, ਲਿਫਾਫਿਆਂ ਦੇ ਵਿੱਚ ਟਮਾਟਰ ਭਰਨੇ ਸ਼ੁਰੂ ਕਰ ਦਿੱਤੇ। ਤਾਂ ਅ, ਦੱਸ ਦਈਏ ਕਿ ਬਠਿੰਡਾ ਨੈਸ਼ਨਲ ਹਾਈਵੇ ਦੇ ਉੱਤੇ ਭਵਾਨੀਗੜ੍ਹ ਨੇੜੇ ਇਹ ਵੱਡਾ ਹਾਦਸਾ ਅ, ਵਾਪਰਿਆ ਹੈ, ਜਿੱਥੇ ਅ, ਟਰੱਕ ਹੈ ਜੋ ਟਮਾਟਰਾਂ ਦੇ ਨਾਲ ਭਰਿਆ ਹੋਇਆ ਸੀ ਤੇ ਸੜਕ ਦੇ ਉੱਤੇ ਇਹ ਟਰੱਕ ਹੈ ਜੋ ਅਨਬੈਲੈਂਸ ਹੋ ਜਾਂਦਾ ਹੈ, ਤਾਂ ਸੜਕ ਕਿਨਾਰੇ ਟਮਾਟਰ ਜਿਹੜੇ ਖਿਲਰ ਜਾਂਦੇ ਨੇ। ਤੇ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਟਮਾਟਰ ਜਿਹੜੇ ਇਕੱਠੇ ਕੀਤੇ ਜਾਂਦੇ ਨੇ। ਤਾਂ ਇੱਕ ਮਾਲੀ ਅ, ਨੁਕਸਾਨ ਵੱਡਾ ਹੋਇਆ ਹੈ ਤੇ ਇਸ ਦੇ ਚੱਲਦੇ ਹੀ ਟਰੱਕ ਦਾ ਵੀ ਵੱਡਾ ਨੁਕਸਾਨ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਕੋਈ ਅ, ਜਾਨੀ ਨੁਕਸਾਨ ਨਹੀਂ ਹੋਇਆ ਤੇ ਮਾਲੀ ਨੁਕਸਾਨ ਵੱਡੀ ਮਾਤਰਾ ਦੇ ਵਿੱਚ ਹੋਇਆ ਹੈ। ਬਠਿੰਡਾ ਨੈਸ਼ਨਲ ਹਾਈਵੇ ਦੇ ਉੱਤੇ ਭਵਾਨੀਗੜ੍ਹ ਨੇੜੇ ਇਹ ਵੱਡਾ ਹਾਦਸਾ ਵਾਪਰਿਆ ਹੈ। ਤਾਂ ਟਰੱਕ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਟਮਾਟਰ ਭਰੇ ਹੋਏ ਸਨ, ਜੋ ਕਿ ਸੜਕ ਕਿਨਾਰੇ ਖਿਲਰ ਗਏ ਤੇ ਕੁਝ ਟਮਾਟਰ ਨੇ ਜਿਹੜੇ ਬੁਰੀ ਤਰ੍ਹਾਂ ਦੇ ਨਾਲ ਖਰਾਬ ਹੋ ਗਏ। ਤਾਂ ਮੌਕੇ ਦੇ ਉੱਤੇ ਮੌਜੂਦ ਲੋਕਾਂ ਦੇ ਵੱਲੋਂ ਇਹ ਟਮਾਟਰ ਨੇ ਜਿਹੜੇ ਆਪਣੇ ਲਿਫਾਫੇ ਅਤੇ ਝੋਲਿਆਂ ਦੇ ਵਿੱਚ ਭਰੇ ਗਏ ਤੇ ਆਪਣੇ ਘਰਾਂ ਨੂੰ ਇਕੱਠੇ ਕਰਕੇ ਲਿਜਾਂਦੇ ਹੋਏ ਦੇਖੇ ਗਏ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਟਰੱਕ ਹੈ ਜੋ ਟਮਾਟਰਾਂ ਦੇ ਨਾਲ ਭਰਿਆ ਸੀ, ਤਾਂ ਸੜਕ ਦੇ ਉੱਤੇ ਟਰੱਕ ਅਨਬੈਲੈਂਸ ਹੋ ਜਾਂਦਾ ਹੈ ਤੇ ਸੜਕ ਕਿਨਾਰੇ ਪਲਟ ਜਾਂਦਾ ਹੈ, ਜਿਸ ਦੇ ਚੱਲਦੇ ਟਰੱਕ ਵੀ ਟੁੱਟ ਕੇ ਚਕਨਾਚੂਰ ਹੋ ਗਿਆ ਤੇ ਟਮਾਟਰਾਂ ਦਾ ਵੀ ਵੱਡਾ ਨੁਕਸਾਨ ਹੋਇਆ। ਬਠਿੰਡਾ ਨੈਸ਼ਨਲ ਹਾਈਵੇ ਦੇ ਉੱਤੇ ਭਵਾਨੀਗੜ੍ਹ ਨੇੜੇ ਇਹ ਵੱਡਾ ਹਾਦਸਾ ਵਾਪਰਨ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ।